ਹਾਂਜੀ, ਦੇਖ ਰਹੇ ਹੋ vision Punjab T V, ਵੇਖਦੇ ਰਹੋ, ਵੇਖਣ ਵਾਲਾ ਚੈਨਲ ਹੈ ਤੇ ਮੈਂ deepak sharma chanarthal ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ khabran di khabar। ਲਓ ਜੀ, ਫਿਰ ਅਕਾਲੀ ਦਲ ਨੇ ਸਟੈਂਡ ਵੀ ਲੈ ਲਿਆ ਹੈਂ, ਕੇਂਦਰ ਦੀ ਸਰਕਾਰ ਦੇ ਵਿਰੁੱਧ ਵੀ ਬੋਲ ਲਿਆ, ਸੁਖਬੀਰ ਬਾਦਲ ਨੇ ਬਥੇਰਾ ਕੁਝ ਕਹਿ ਵੀ ਲਿਆ, ਕੁਰਬਾਨੀ ਦੀ ਗੱਲ ਵੀ ਕਰ ਲਈ, ਇਹ ਵੀ ਕਹਿਤਾ ਕਿ ਅਸੀਂ ਆਰਡੀਨੈਂਸ ਦੇ ਵਿਰੁੱਧ ਭੁਗਤੇ ਹਾਂ, ਜਿਹੜਾ ਪਹਿਲਾ ਬਿੱਲ ਪੇਸ਼ ਹੋਇਆ ਉਸ ਟਾਈਮ ਆਪ ਵੀ ਨਹੀਂ ਸੀ, ਹੈਂ, ਉਸ ਟਾਈਮ ਕਾਂਗਰਸ ਵੀ ਨਹੀਂ ਸੀ, ਹੈਂ, ਅਸੀਂ ਵਿਰੋਧ 'ਚ ਵੋਟ ਵੀ ਪਾਈ, ਜਦੋਂ ਕਿ ਉੱਥੇ ਸਿਰਫ ਹਾਂ ਨਾ 'ਚ ਫੈਸਲਾ ਹੋਇਆ, VOTING ਨਹੀਂ ਹੋਈ ਸੀ। ਚਲੋ, ਪਰ ਸੁਖਬੀਰ ਬਾਦਲ ਹੋਰਾਂ ਦੇ ਇਹ ਸਟੈਂਡ ਦੇ ਬਾਵਜੂਦ ਪਤਾ ਨਹੀਂ ਪੰਜਾਬੀਆਂ ਦੇ ਮਨਾਂ 'ਚ ਜੇ ਗੱਲ ਕਿਉਂ ਨਹੀਂ ਉਤਰ ਰਹੀ ਕਿ ਕੀ ਅਕਾਲੀ ਦਲ ਬਈ ਸੱਚਮੁੱਚ ਸਟੈਂਡ ਲੈ ਗਿਆ ਜਾਂ ਅਜੇ ਵੀ ਕੋਈ ਡਰਾਮਾ ਕਰ ਰਿਹਾ। ਆਮ ਆਦਮੀ ਪਾਰਟੀ ਵੀ ਕਹਿੰਦੀ ਡਰਾਮਾ ਕਰ ਰਿਹਾ, ਹੈਂ, ਕਾਂਗਰਸ ਵੀ ਕਹਿੰਦੀ ਡਰਾਮਾ ਕਰ ਰਿਹਾ, ਹੈਂ, ਅਕਾਲੀ ਦਲ ਢੀਂਡਸਾ ਵੀ ਕਹਿੰਦਾ ਡਰਾਮਾ ਕਰ ਰਿਹਾ। ਪੰਜਾਬ ਦੇ ਲੋਕਾਂ ਨੂੰ ਵੀ ਸ਼ੰਕੇ ਨੇ, ਅਕਾਲੀ ਦਲ ਦੇ ਲੀਡਰਾਂ ਨੂੰ ਵੀ ਅਜੇ ਕੋਈ ਸਪਸ਼ਟ ਨਹੀਂ ਕਿ ਹੋਣਾ ਕੀ ਆ। ਇੰਨਾ ਜ਼ਰੂਰ ਆ ਕਿ ਕੋਰ ਕਮੇਟੀ ਦੀ ਜਿਹੜੀ ਆਪਾਂ ਗੱਲ ਕੀਤੀ ਸੀ ਉਹ ਗੱਲ ਆਪਣੀ ਸੱਚ ਸਾਬਤ ਹੋਈ। ਆਪਾਂ ਇਸੇ khabran di khabar 'ਚ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਕੋਰ ਕਮੇਟੀ ਦੇ ਅੰਦਰ ਇਹ ਚਰਚਾ ਹੋਈ ਆ, ਤਕਰਾਰ ਹੋਈ ਆ, ਬਹਿਸ ਹੋਈ ਆ, ਉਹ ਤੋਂ ਬਾਅਦ ਤੈਅ ਹੋਇਆ ਕਿ ਦਿੱਲੀ ਜਾ ਕੇ ਕੁਰਬਾਨੀ ਦੇਣੀ ਆ, ਜਿਹੜੀ ਕੁਰਬਾਨੀ ਦੀ ਅਕਸਰ ਲੰਮੇ ਸਮੇਂ ਤੋਂ ਅਕਾਲੀ ਦਲ ਜ਼ਿਕਰ ਕਰਦਾ ਸੀ, ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਸੁਖਬੀਰ ਬਾਦਲ ਹੋਰੀ ਜ਼ਿਕਰ ਕਰਦੇ ਸੀ ਕਿ ਕੁਰਬਾਨੀ ਦੇ ਦਿਆਂਗੇ ਜਦੋਂ ਲੋੜ ਪਈ। ਸੋ ਕਹਿੰਦੇ ਕਿ ਇੱਥੋਂ ਤੈਅ ਕਰਕੇ ਗਏ ਸੀ, ਉਹ ਆਪਾਂ ਪਹਿਲਾਂ ਹੀ ਦੱਸਿਆ। ਤੇ ਆਪਾਂ ਇਹ ਵੀ ਦੱਸਿਆ ਕਿ ਇਸ ਮਸਲੇ ਤੇ ਆ ਕੇ ਅਕਾਲੀ ਦਲ ਗੱਠਜੋੜ ਚੋਂ ਵੀ ਬਾਹਰ ਹੋ ਸਕਦਾ ਤੇ ਇਸ ਮਸਲੇ ਤੇ ਬੀਬੀ ਹਰਸਿਮਰਤ ਕੌਰ ਦੀ ਕੁਰਸੀ ਵੀ ਜਾ ਸਕਦੀ ਹੈ। ਸੋ ਉਸ ਸਥਿਤੀ ਤੱਕ ਲਗਭਗ ਪਹੁੰਚ ਗਿਆ ਅਕਾਲੀ ਦਲ, ਉਸ ਨਾਜ਼ੁਕ ਮੋੜ ਤੇ ਹੁਣ ਖਲੋਤਾ ਏ। ਬਸ ਗੱਲ ਇੱਥੇ ਹੀ ਆ ਕੇ ਖੜੀ ਆ ਕਿ ਅਕਾਲੀ ਦਲ ਆਪਣੇ ਮੂੰਹੋਂ ਕਹੇ ਕਿ ਅਸੀਂ ਗੱਠਜੋੜ ਤੋੜਤਾ ਜਾਂ ਭਾਰਤੀ ਜਨਤਾ ਪਾਰਟੀ ਕਹੇ ਅਸੀਂ ਤੁਹਾਡੇ ਨਾਲ ਗੱਠਜੋੜ ਛੱਡਿਆ। ਬਸ ਕਹਿਣਾ ਕਿਹਨੇ ਆ ਪਹਿਲਾਂ, ਉਹਦੇ ਪਰ ਖੜੀ ਆ ਕਬੂਲ, ਕਬੂਲ ਮੀਆਂ ਕਬੂਲ ਤੇ ਗੱਲ ਖੜੀ ਆ ਕਿ ਹੁਣ ਕਿਹਨੇ ਕਬੂਲ ਕਰਨੀ ਆ ਗੱਲ ਕਿ ਲਓ ਜੀ ਰਿਸ਼ਤਾ ਖਤਮ। ਸੋ ਜਿੱਥੇ ਇਹ ਕਹਾਣੀ ਖੜੀ ਆ ਉੱਥੇ ਜੀ ਜਥੇਬੰਦੀਆਂ, ਪੰਜਾਬ ਦੀ ਗੱਲ ਕਰ ਲਈਏ, ਹਰਿਆਣਾ ਦੀ ਗੱਲ ਕਰ ਲਈਏ, ਰਾਜਸਥਾਨ ਦੀ ਗੱਲ ਕਰ ਲਈਏ, ਮੱਧ ਪ੍ਰਦੇਸ਼ ਦੀ ਗੱਲ ਕਰ ਲਈਏ, ਮਹਾਰਾਸ਼ਟਰ ਦੀ ਗੱਲ ਕਰ ਲਈਏ, ਝਾਰਖੰਡ ਦੀ ਗੱਲ ਕਰ ਲਈਏ, ਦੇਸ਼ ਭਰ ਦੀਆਂ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ। ਦੋ ਸੌ ਤੋਂ ਵੱਧ ਕਿਸਾਨ ਜਥੇਬੰਦੀਆਂ ਸੰਸਦ ਮੂਹਰੇ ਧਰਨਾ ਲਾਉਣ ਲਈ ਤਿਆਰ ਨੇ, ਦਿੱਲੀ ਵੱਲ ਨੂੰ ਪ੍ਰਦਰਸ਼ਨ ਕਰਨ ਲਈ ਤੁਰ ਪਈਆਂ ਨੇ। ਪੰਜਾਬ ਤੋਂ ਜਥੇਬੰਦੀਆਂ ਨੇ ਕਹਿ ਦਿੱਤਾ ਕਿ ਜਿੱਦਣ ਇਹਨਾਂ ਬਿੱਲਾਂ ਦੇ VOTING ਹੋਣੀ ਅਸੀਂ ਵੀ ਉੱਥੇ ਜਾ ਕੇ ਧਰਨਾ ਲਾਉਣਾ।
ਪੰਜਾਬ ਦੀ ਕੈਪਟਨ ਸਰਕਾਰ ਵੀ ਆਖ ਰਹੀ ਆ ਹੁਣ ਤਾਂ ਕਿ ਚਲੋ ਅਸੀਂ ਵੀ ਤੁਹਾਡੇ ਨਾਲ ਆ। ਸੋ ਜਿਹਨੂੰ ਜਿੱਥੇ ਮੌਕਾ ਲੱਗ ਰਿਹਾ ਉੱਥੇ ਆਪਣਾ ਦਾਅ ਲਾ ਰਿਹਾ। ਕਾਂਗਰਸ ਵੀ ਕਿਤੇ ਨਾ ਕਿਤੇ ਇਸ ਮਸਲੇ ਦੇ ਵਿੱਚ ਆਪਣੇ ਹੱਥ ਧੋਣਾ ਚਾਹੁੰਦੀ ਹੈ ਬਹਿੰਦੀ ਗੰਗਾ 'ਚ ਕਿ ਅਸੀਂ ਵੀ ਕਿਸਾਨ ਹਿਤੈਸ਼ੀ ਬਣ ਕੇ ਸਾਬਤ ਕਰ ਦਈਏ ਕਿ ਲਓ ਜੀ ਅਸੀਂ ਵੀ ਆਪਣਾ ਕੰਮ ਕਰਤਾ, ਅਸੀਂ ਵੀ ਕਿਸਾਨਾਂ ਦੇ ਹੱਕ 'ਚ ਖੜ੍ਹ ਗਏ। ਤੇ ਜਿੱਥੋਂ ਤੱਕ ਪੰਜਾਬ ਦੀ ਗੱਲ ਆ ਜਨਾਬ, ਪੰਜਾਬ ਦੀਆਂ ਵੱਖੋ ਵੱਖ ਜਥੇਬੰਦੀਆਂ ਵੱਲੋਂ ਜਿਵੇਂ ਪੱਕਾ ਧਰਨਾ ਕੈਪਟਨ ਦੀ ਸ਼ਹਿਰ ਪਟਿਆਲੇ 'ਚ ਵੀ, ਪੱਕਾ ਧਰਨਾ ਬਾਦਲ ਦੇ ਹਲਕੇ ਲੰਬੀ 'ਚ ਵੀ, ਸੋ ਜਿਸ ਤਰ੍ਹਾਂ ਨਾਲ ਉਹਨਾਂ ਨੇ ਉੱਥੇ ਪੱਕੇ ਧਰਨੇ ਲਾਏ ਹੋਏ ਨੇ। ਦੂਏ ਪਾਸੇ ਦਸ ਵੱਖੋ ਵੱਖ ਜਥੇਬੰਦੀਆਂ ਨੂੰ ਮਿਲਾ ਕੇ, ਕਿਸਾਨ ਜਥੇਬੰਦੀਆਂ ਨੂੰ ਮਿਲਾ ਕੇ ਜਿਹੜੀ ਤਾਲਮੇਲ ਕਮੇਟੀ ਬਣੀ ਆ, ਉਹਨੇ ਐਲਾਨ ਕਰਤਾ ਕਿ ਪੱਚੀ ਸਤੰਬਰ ਨੂੰ ਅਸੀਂ ਪੰਜਾਬ ਬੰਦ ਕਰਾਂਗੇ। ਸਮੁੱਚਾ ਪੰਜਾਬ ਬੰਦ ਕਰਨ ਦਾ ਐਲਾਨ ਕਰ ਦਿੱਤਾ ਖੇਤੀ ਸੁਧਾਰ ਬਿੱਲਾਂ ਨੂੰ ਲੈ ਕੇ, ਤਿੰਨ ਆਰਡੀਨੈਂਸਾਂ ਨੂੰ ਲੈ ਕੇ, ਬਿਜਲੀ ਦੇ ਨਿੱਜੀਕਰਨ ਮਸਲੇ ਨੂੰ ਲੈ ਕੇ। ਦਸ ਤੋਂ ਵੱਧ ਸੰਘਰਸ਼ੀਲ ਕਿਸਾਨ ਜਥੇਬੰਦੀਆਂ ਨੇ, ਉਹਨਾਂ ਦੀ ਸਾਂਝੀ ਤਾਲਮੇਲ ਕਮੇਟੀ ਆ, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਕਿ ਪੱਚੀ ਸਤੰਬਰ ਨੂੰ ਅਸੀਂ ਪੰਜਾਬ ਭਰ ਦੇ ਵਿੱਚ ਸਾਰੇ ਸ਼ਹਿਰ, ਸਾਰੇ ਕਾਰੋਬਾਰ, ਸਾਰਾ ਕੁਝ ਬੰਦ ਕਰਾਂਗੇ। ਤੇ ਇੱਕ ਪਾਸੇ ਤਾਂ ਇਹ, ਦੂਏ ਪਾਸੇ ਜਿਹੜੀ ਗੱਲ ਆਪਾਂ ਕਰ ਰਹੇ ਸੀ ਅਕਾਲੀ ਦਲ ਤੇ ਭਾਜਪਾ ਦੇ ਰਿਸ਼ਤਿਆਂ ਦੀ, ਭਾਜਪਾ ਦੇ ਰਾਸ਼ਟਰੀ ਪ੍ਰਧਾਨ ਨੱਡਾ ਹੋਰੀ ਕਹਿ ਰਹੇ ਨੇ, ਕਹਿੰਦੇ ਅਸੀਂ ਸਾਰੇ ਖਦਸ਼ੇ ਦੂਰ ਕੀਤੇ ਸੀ ਅਕਾਲੀ ਦਲ ਦੇ ਭਾਈ, ਪਤਾ ਨਹੀਂ ਇਹ ਕਿਉਂ ਨਹੀਂ ਮੰਨ ਰਹੇ। ਪਰ ਉਹ ਅਕਾਲੀ ਦਲ ਜਿਹੜਾ ਪਹਿਲਾਂ ਕਹਿੰਦਾ ਸੀ ਕਮਾਲ ਦੇ ਬਿੱਲ ਨੇ, ਬੜੇ ਬਾਕਮਾਲ ਬਿੱਲ ਨੇ, ਆਹ ਲਓ ਜੀ ਮੰਤਰੀ ਦੀ ਚਿੱਠੀ ਲਿਆਂਦੀ ਤੋਮਰ ਦੀ, ਉਹ ਵੀ ਕਹਿੰਦਾ ਕਿ ਨਾ ਜਿੰਸਾਂ ਦੇ ਭਾਅ ਮੁੱਕਣਗੇ ਨਾ ਮੰਡੀਕਰਨ ਮੁੱਕੂਗਾ ਤੇ ਘਬਰਾਉਣ ਦੀ ਲੋੜ ਨਹੀਂ, ਇਹ ਤਾਂ ਬੜਾ ਕ੍ਰਾਂਤੀਕਾਰੀ ਫੈਸਲਾ। ਫਿਰ ਪਤਾ ਨਹੀਂ ਕਿਉਂ ਦੇਰ ਆਏ ਦਰੁਸਤ ਆਏ ਸਮਝ ਆਈ ਕਿ ਭਾਈ ਇਹ ਪੰਜਾਬ ਦੇ ਲੋਕ ਸਾਤੋਂ ਦੂਰ ਹੋ ਜਾਣਗੇ, ਪੰਜਾਬ ਦੇ ਕਿਸਾਨ ਸਾਤੋਂ ਦੂਰ ਹੋ ਜਾਣਗੇ, ਪੰਜਾਬ ਦੇ ਮਜ਼ਦੂਰ ਵਰਗ ਸਾਤੋਂ ਦੂਰ ਹੋ ਜਾਣਗੇ, ਵੋਟ ਕਿੱਥੋਂ ਲੈਣੀ ਹੈ ਫਿਰ? ਸੋ ਇਹ ਗੱਲ ਦਿੱਲੀ ਪਹੁੰਚਦਿਆਂ ਪਹੁੰਚਦਿਆਂ ਅਕਾਲੀ ਦਲ ਨੂੰ ਸਮਝ ਆਈ ਤੇ ਅਕਾਲੀ ਦਲ ਨੇ ਸੰਸਦ 'ਚ ਖੜ੍ਹ ਕੇ ਕਿਹਾ ਕਿ ਹਾਂ ਅਸੀਂ ਇਹ ਖੇਤੀ ਬਿੱਲਾਂ ਦਾ ਵਿਰੋਧ ਕਰਦੇ ਹਾਂ, ਇਹ ਕਿਸਾਨ ਹਿਤੈਸ਼ੀ ਨਹੀਂ ਹੈਗੇ। ਹੁਣ ਹੁਣ ਪ੍ਰੇਮ ਸਿੰਘ ਚੰਦੂਮਾਜਰਾ ਵੀ ਬੋਲਦੇ ਨੇ, ਹੁਣ ਜਗਮੀਤ ਬਰਾੜ ਵੀ ਬੋਲਦੇ ਨੇ, ਹੁਣ ਸੁਖਬੀਰ ਬਾਦਲ ਵੀ ਬੋਲਦੇ ਨੇ, ਹੈਂ ਹੁਣ ਦਲਜੀਤ ਸਿੰਘ ਚੀਮਾ ਹੋਰੀ ਬੋਲਦੇ ਨੇ, ਹੁਣ ਸਾਰੇ ਲੀਡਰ ਕਹਿ ਰਹੇ ਨੇ ਕਿ ਅਸੀਂ ਕੇਂਦਰ ਨੂੰ ਬਹੁਤ ਕਿਹਾ ਸੀ ਕਿ ਆਪਣੇ ਬਿੱਲਾਂ 'ਚ ਸੋਧ ਕਰੋ, ਹੈਂ ਕਿਸਾਨਾਂ ਦੇ ਖਦਸ਼ੇ ਦੂਰ ਕਰੋ, ਸਾਡੀ ਸੁਣੀ ਨਹੀਂ ਗਈ, ਸਾਡੀ ਕੋਈ ਸੁਣਵਾਈ ਨਹੀਂ ਹੋਈ, ਇਸ ਲਈ ਅਸੀਂ ਪੰਜਾਬ ਨਾਲ ਖੜ੍ਹੇ ਹਾਂ। ਹੁਣ ਇਸ ਮਸਲੇ ਦੇ ਉੱਤੇ ਤਾਂ ਹੀ ਮੈਂ ਕਿਹਾ ਕਿ ਜਾਖੜ ਦੀ ਸੁਣ ਲਓ, ਉਹ ਕਹਿੰਦੇ ਜੀ ਅਕਾਲੀ ਦਲ ਅਸਤੀਫੇ ਦਾ ਡਰਾਮਾ ਕਰ ਸਕਦਾ। ਕੇਂਦਰ ਚੋਂ ਕੈਬਨਿਟ ਚੋਂ ਬੀਬੀ ਹਰਸਿਮਰਤ ਕੌਰ ਬਾਹਰ ਆਉਣ ਦਾ ਅਸਤੀਫਾ ਕਿਸੇ ਵੀ ਸਮੇਂ ਦੇ ਕੇ ਬਾਹਰ ਆ ਸਕਦੇ ਨੇ। ਸੋ ਇਹ ਉਹ ਜਾਖੜ ਉਹਨਾਂ ਦੀ ਨਿਗਾਹ 'ਚ ਡਰਾਮਾ ਹੈ ਤੇ ਅਕਾਲੀ ਦਲ ਦੀ ਨਿਗਾਹ 'ਚ ਕੁਰਬਾਨੀ ਹੈ। ਚਲੋ ਢੀਂਡਸਾ ਹੋਰੀ ਵੀ ਇਹੀ ਕਹਿ ਰਹੇ ਨੇ, ਕਹਿੰਦੇ ਅਸਲ 'ਚ ਜੀ ਅਕਾਲੀ ਦਲ ਆਪਣੇ ਸਟੈਂਡ ਤੋਂ ਪਿਛਾਂ ਇਸ ਲਈ ਮੁੜਿਆ ਕਿ ਉਹਨਾਂ ਨੂੰ ਖਦਸ਼ਾ ਹੋ ਗਿਆ ਸੀ ਕਿ ਪਿੰਡਾਂ ਪਿੰਡਾਂ 'ਚ ਸਾਡਾ ਸਾਡੀ ਘੇਰਾਬੰਦੀ ਹੋਊਗੀ। ਸੋ ਪਿੰਡਾਂ ਪਿੰਡਾਂ 'ਚ ਘੇਰਾਬੰਦੀ ਹੋਣ ਦੇ ਡਰ ਤੋਂ ਕਹਿੰਦੇ, ਇਹਦਾ ਮਤਲਬ ਚੱਲ ਭਾਈ ਅਕਾਲੀ ਦਲ ਹੁਣ ਪਿੰਡਾਂ 'ਚ ਵੜਨ ਜੋਗਾ ਤਾਂ ਰਹਿ ਗਿਆ। ਜੇ ਦਿੱਲੀ ਜਾ ਕੇ ਸਟੈਂਡ ਲਿਆ, ਜੇ ਦਿੱਲੀ ਜਾ ਕੇ ਖੇਤੀ ਆਰਡੀਨੈਂਸ ਦਾ ਵਿਰੋਧ ਕੀਤਾ, ਸੰਸਦ 'ਚ ਖੜ੍ਹ ਕੇ ਵਿਰੋਧ ਕੀਤਾ, ਤੇ ਹੁਣ ਇਹ ਵੀ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਬਿੱਲਾਂ 'ਤੇ ਬਹਿਸ ਹੋਣ ਤੋਂ ਬਾਅਦ ਵੋਟ ਪੈਣੀ ਆ, ਤਿੰਨੇ ਬਿੱਲਾਂ ਦੇ ਮਾਮਲੇ ਜਦੋਂ ਹੋਰ ਵੋਟਾਂ ਪੈਣੀਆਂ ਤਾਂ ਅਸੀਂ ਖਿਲਾਫ ਵੋਟ ਪਾਵਾਂਗੇ। ਪਹਿਲੇ 'ਚ ਵੀ ਅਸੀਂ ਵਿਰੋਧ ਦੇ ਵਿੱਚ ਨਾ ਕੀਤੀ, ਜਦੋਂ ਭਗਵੰਤ ਮਾਨ ਕਹਿੰਦਾ ਨਾ ਤਾਂ ਮੈਂ ਹੀ ਕੀਤੀ ਸੀ ਉੱਚੀ ਆਵਾਜ਼ 'ਚ, ਸੁਖਬੀਰ ਤਾਂ ਨਾ ਹਾਂ ਕੀਤੀ ਨਾ ਨਾ ਕੀਤੀ, ਕਹਿੰਦਾ ਬਸ ਬੋਲਿਆ ਹੀ ਸੀ ਮਾੜਾ ਜਿਹਾ।
ਸੋ ਇਸ ਲਈ ਜਿਹੜਾ ਇਹ ਢੀਂਡਸਾ ਹੋਰਾਂ ਨੇ ਕਿਹਾ ਕਿ ਪਿੰਡਾਂ 'ਚ ਘੇਰਾਬੰਦੀ, ਅਸਲ 'ਚ ਕਿਸਾਨ ਜਥੇਬੰਦੀਆਂ ਨੇ ਸਾਫ਼ ਕਰ ਦਿੱਤਾ ਸੀ ਕਿ ਪੰਜਾਬ ਪੰਜਾਬ ਦੇ ਜਿਹੜੇ ਵੀ ਸੰਸਦ ਮੈਂਬਰ, ਚਾਹੇ ਲੋਕ ਸਭਾ ਮੈਂਬਰ ਨੇ, ਚਾਹੇ ਰਾਜ ਸਭਾ ਮੈਂਬਰ ਨੇ, ਚਾਹੇ ਉਹ ਕਾਂਗਰਸ ਨਾਲ ਸੰਬੰਧਿਤ ਨੇ, ਚਾਹੇ ਅਕਾਲੀ ਦਲ ਨਾਲ ਸੰਬੰਧਿਤ ਨੇ, ਚਾਹੇ ਆਪ ਨਾਲ ਸੰਬੰਧਿਤ ਨੇ, ਜਿਹੜੇ ਵੀ ਲੋਕ ਸਭਾ 'ਚ ਤੇ ਰਾਜ ਸਭਾ 'ਚ ਮੈਂਬਰ ਨੇ ਪੰਜਾਬ ਤੋਂ, ਉਹਨਾਂ ਦੇ ਘਰ ਘੇਰਾਂਗੇ, ਉਹਨਾਂ ਦੇ ਹਲਕੇ ਘੇਰਾਂਗੇ, ਉਹਨਾਂ ਦੇ ਸ਼ਹਿਰ ਘੇਰਾਂਗੇ, ਉਹਨਾਂ ਦੇ ਗੇਟ ਤੇ ਜਾ ਕੇ ਧਰਨਾ ਲਾਵਾਂਗੇ, ਉਹਨਾਂ ਦੇ ਦਰ ਦੇ ਉੱਤੇ ਬੈਠ ਕੇ ਧਰਨਾ ਲਾਵਾਂਗੇ, ਜੇਕਰ ਉਹਨਾਂ ਨੇ ਖੇਤੀ ਆਰਡੀਨੈਂਸ ਦੇ ਹੱਕ 'ਚ ਖੜਿਆ ਜਿਹੜਾ ਵੀ। ਸੋ ਕਹਿੰਦੇ ਕਿ ਇਸ ਡਰ ਤੋਂ ਕਿ ਅਕਾਲੀਆਂ ਦੀ ਘੇਰਾਬੰਦੀ ਹੋ ਜਾਣੀ ਆ, ਪਿੰਡਾਂ 'ਚ ਵੀ ਲੋਕਾਂ ਨੇ ਵੜਨ ਨਹੀਂ ਦੇਣਾ, ਢੀਂਡਸਾ ਹੋਰੀ ਕਹਿੰਦੇ ਤਾਂ ਉਹਨਾਂ ਨੇ ਵਿਰੋਧ ਕੀਤਾ। ਤੇ ਇਹੀ ਗੱਲ ਮਾਨ ਕਹਿੰਦੇ ਨੇ, ਕਹਿੰਦੇ ਬਾਈ ਜੀ ਵਿਰੋਧ 'ਚ ਵੋਟ ਪਾਉਣ ਦਾ ਸੁਖਬੀਰ ਝੂਠਾ ਦਾਅਵਾ ਕਰ ਰਿਹਾ, ਵੋਟ ਤਾਂ ਉੱਥੇ ਹੋਈ ਓ ਨਹੀਂ ਸੀ। ਪਹਿਲੇ ਦਿਨ ਸਿਰਫ ਕਹਿੰਦੇ ਗੱਲਬਾਤ ਹੋਈ, ਗੱਲਬਾਤ ਦੇ ਵਿੱਚ ਸੁਖਬੀਰ ਨੇ ਵਿਰੋਧ 'ਚ ਆਪਣੀ ਗੱਲ ਰੱਖੀ ਤੇ ਕਹਿੰਦੇ ਸਾਨੂੰ ਕਿਹਾ ਗਿਆ ਕਿ ਨਹੀਂ, ਜਦੋਂ ਬਹਿਸ ਹੋ ਗਈ ਤਾਂ ਤੁਸੀਂ ਬੋਲਣਾ, ਤੇ ਹਾਂ ਨਾ ਦੇ ਵਿੱਚ ਬਿੱਲ ਪਾਸ ਹੋ ਗਿਆ। ਕਹਿੰਦੇ ਮੈਂ ਉੱਚੀ ਆਵਾਜ਼ 'ਚ ਕਹਿੰਦੇ ਨਾ ਕਹੀ ਸੀ, ਸੁਖਬੀਰ ਨੇ ਤਾਂ ਹਾਂ ਵੀ ਨਹੀਂ ਕਹੀ, ਨਾ ਵੀ ਨਹੀਂ ਕਹੀ। ਤੇ ਕਹਿੰਦੇ ਉਲਟਾ ਕਹਿੰਦੇ ਸਾਨੂੰ ਕਹੀ ਜਾਂਦੇ ਨੇ ਕਿ ਆਪ ਵਾਲੇ ਨਹੀਂ ਹੈਗੇ ਸੀ, ਕਾਂਗਰਸ ਵਾਲੇ ਨਹੀਂ ਹੈਗੇ ਸੀ। ਕਹਿੰਦੇ ਸੁਖਬੀਰ ਬਾਦਲ ਦੱਸਣ, ਜਦੋਂ ਇਹ ਵਸਤਾਂ ਵਾਲਾ ਬਿੱਲ ਪੇਸ਼ ਕੀਤਾ ਗਿਆ, ਜਦੋਂ ਕਹਿੰਦੇ ਉਹਦੇ ਪਰ ਸੁਖਬੀਰ ਬਾਦਲ ਬੋਲੇ ਤਾਂ ਬੀਬੀ ਹਰਸਿਮਰਤ ਕੌਰ ਬਾਦਲ ਕਿੱਥੇ ਸੀ? ਉਹ ਫੇਰ ਸਵਾਲ ਕਰ ਰਹੇ ਨੇ। ਸੋ ਇੱਕ ਚਰਚਾ ਜਿਹੜੀ ਮੈਂ ਕਹਿ ਰਿਹਾ ਕਿ ਲੋਕਾਂ ਦੇ ਮਨਾਂ 'ਚ ਅਜੇ ਵੀ ਗੱਲ ਨਹੀਂ ਉਤਰ ਰਹੀ ਕਿ ਕੀ ਸੱਚਮੁੱਚ ਅਕਾਲੀ ਦਲ ਨੇ ਸਟੈਂਡ ਲੈ ਲਿਆ। ਲੋਕਾਂ 'ਚ ਇਹ ਵੀ ਚਰਚਾ ਆਮ ਹੈ ਕਿ ਭਾਈ ਕਿਤੇ ਇਹ ਵੀ ਤਾਲਮੇਲ ਕਮੇਟੀ ਤਾਂ ਨਹੀਂ ਬਣ ਗਈ ਭਾਰਤੀ ਜਨਤਾ ਪਾਰਟੀ ਨਾਲ, ਸਹਿਮਤੀ ਤਾਂ ਨਹੀਂ ਹੋ ਗਈ ਕਿ ਸਾਨੂੰ ਲੋਕ ਸਭਾ 'ਚ ਵਿਰੋਧ ਕਰ ਲੈਣ ਦਿਓ, ਸਾਨੂੰ ਵਿਰੋਧ 'ਚ ਬੋਲ ਲੈਣ ਦਿਓ, ਕਿਉਂਕਿ ਅਸੀਂ ਪੰਜਾਬ 'ਚ ਘਰਾਂ 'ਚ ਜਾਣਾ, ਅਸੀਂ ਪੰਜਾਬ 'ਚ ਪਿੰਡਾਂ 'ਚ ਜਾਣਾ, ਅਸੀਂ ਲੋਕਾਂ 'ਚ ਜਾਣਾ। ਤੇ ਇੱਕ ਚਰਚਾ ਇਹ ਵੀ ਚੱਲ ਰਹੀ ਆ ਕਿ ਹਰਸਿਮਰਤ ਕੌਰ ਬਾਦਲ ਹੋਰੀ ਅਜੇ ਕੁਰਸੀ ਛੱਡਣ ਲਈ ਪੂਰੀ ਤਰ੍ਹਾਂ ਤਿਆਰ ਨਹੀਂ, ਉਹਨਾਂ ਨੇ ਮਨ ਨਹੀਂ ਬਣਾਇਆ, ਜਦੋਂ ਕਿ ਅਕਾਲੀ ਦਲ ਦੇ ਲੀਡਰ ਹੁਣ ਆਖਣ ਲੱਗੇ ਨੇ ਕਿ ਅਸੀਂ ਅਸਤੀਫਾ ਦੇ ਸਕਦੇ ਹਾਂ, ਅਸੀਂ ਗੱਠਜੋੜ ਚੋਂ ਬਾਹਰ ਆ ਸਕਦੇ ਹਾਂ। ਪ੍ਰੇਮ ਸਿੰਘ ਚੰਦੂਮਾਜਰਾ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਕਹਿੰਦੇ ਲਓ ਜੀ ਫਿਰ ਅਕਾਲੀ ਦਲ ਨੇ ਆਪਣਾ ਇਤਿਹਾਸ ਦੁਹਰਾ ਦਿੱਤਾ, ਇਤਿਹਾਸਕ ਫੈਸਲਾ, ਸੰਸਦ ਅੰਦਰ ਕਿਸਾਨਾਂ ਦੇ ਹੱਕ ਦੇ ਵਿੱਚ ਕਹਿੰਦੇ ਅਕਾਲੀ ਦਲ ਨੇ ਜਿਹੜਾ ਸਟੈਂਡ ਲਿਆ ਉਹ ਆਪਣਾ ਇਤਿਹਾਸ ਦੁਹਰਾਇਆ। ਚੰਗੀ ਗੱਲ ਹੈ, ਕਿਸਾਨ ਹਿਤੈਸ਼ੀ ਪਾਰਟੀ ਹੈ shiromani akali dal, ਸੰਘਰਸ਼ੀਲ ਪਾਰਟੀ ਹੈ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੀ ਧਰਾਤਲ ਲਈ ਹੈ ਮੋਰਚੇ ਲਾਉਣ ਵਾਲੀ ਪਾਰਟੀ ਹੈ, ਕੁਰਬਾਨੀਆਂ ਦੇਣ ਵਾਲੀ ਪਾਰਟੀ ਹੈ। ਬਹੁਤ ਲੰਬਾ ਇਤਿਹਾਸ ਹੈ। ਜਿਹੜੀ ਨੌਜਵਾਨ ਪੀੜ੍ਹੀ, ਹਾਂ ਸਾਤੋਂ ਵੀ ਜਿਹੜੇ ਛੋਟੇ ਨੇ, ਉਹਨਾਂ ਨੂੰ ਇਹ ਲੱਗਦਾ ਹੋਣਾ ਕਿ ਪਤਾ ਨਹੀਂ ਇਹ ਪਾਰਟੀ ਸਿਰਫ ਪ੍ਰਕਾਸ਼ ਸਿੰਘ ਬਾਦਲ ਤੋਂ ਸ਼ੁਰੂ ਹੋ ਕੇ ਸੁਖਬੀਰ ਬਾਦਲ, ਹਰਸਿਮਰਤ ਤੇ ਮੁੱਕਦੀ ਹੈ। ਨਹੀਂ ਜਨਾਬ, ਬਹੁਤ ਲੰਬਾ ਇਤਿਹਾਸ ਹੈ ਇਸ ਪਾਰਟੀ ਦਾ। ਇਸ ਪਾਰਟੀ ਨੇ ਬਹੁਤ ਵੱਡੇ ਵੱਡੇ ਪ੍ਰਧਾਨ, ਬਹੁਤ ਨਾਮਚੀਨ ਲੀਡਰ ਦਿੱਤੇ ਨੇ ਪੰਜਾਬ ਨੂੰ, ਜਿਨ੍ਹਾਂ ਦੀ ਕਤਾਰ ਦੇ ਵਿੱਚ ਆ ਕੇ ਪਿੱਛੋਂ ਪ੍ਰਕਾਸ਼ ਸਿੰਘ ਬਾਦਲ ਹੋਰੀ ਖੜਦੇ ਨੇ। ਸੋ ਇਹ ਪਾਰਟੀ ਜਿਸ ਦੀ ਹੁਣ ਗੱਲ ਚੰਦੂ ਮਾਜਰਾ ਹੋਰੀ ਕਰ ਰਹੇ ਨੇ ਜਾਂ ਅਕਾਲੀ ਦਲ ਦੇ ਹੋਰ ਲੀਡਰ ਕਹਿ ਰਹੇ ਨੇ, ਸੁਖਬੀਰ ਬਾਦਲ ਹੋਰੀ ਕਹਿ ਰਹੇ ਨੇ ਜਿਵੇਂ ਕਿ ਇਤਿਹਾਸਕ ਕਦਮ ਹੈ, ਅਸੀਂ ਕਿਸਾਨਾਂ ਦੇ ਹੱਕ 'ਚ ਖੜੇ। ਚੰਦੂ ਮਾਜਰਾ ਨੇ ਤਾਂ ਬਕਾਇਦਾ ਮੀਡੀਆ 'ਚ ਬਿਆਨ ਦਿੱਤਾ, ਅਖਬਾਰੀ ਖਬਰਾਂ ਛਪੀਆਂ ਕਿ ਅਕਾਲੀ ਦਲ ਨੇ ਇਤਿਹਾਸ ਦੁਹਰਾਇਆ।
ਜਦੋਂ ਧਾਰਾ ਤਿੰਨ ਸੌ ਸੱਤਰ ਦਾ ਮਾਮਲਾ ਆਉਂਦਾ, ਜਦੋਂ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਹਟਾਈ ਜਾਂਦੀ ਆ, ਉੱਥੋਂ ਉਹਨਾਂ ਤੋਂ ਸੂਬੇ ਦਾ ਅਧਿਕਾਰ ਖੋਹ ਕੇ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਇਆ ਜਾਂਦਾ ਜੰਮੂ ਕਸ਼ਮੀਰ ਤੇ ਲਦਾਖ ਨੂੰ ਅੱਡ ਅੱਡ ਕਰਕੇ, ਤਦ ਇਤਿਹਾਸ ਦੁਹਰਾਉਣਾ ਕਿਉਂ ਨਹੀਂ ਯਾਦ ਆਇਆ? shiromani akali dal ਤਾਂ ਖੇਤਰੀ ਪਾਰਟੀ ਆ, ਉਹ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਗੱਲ ਕਰਦੀ ਆ। ਇਹ ਉਹਦੀ ਸੰਵਿਧਾਨ ਕਹਿੰਦਾ, ਉਹਦਾ ਵਿਧਾਨ ਕਹਿੰਦਾ ਹੈ, ਉਹਦਾ ਪੁਰਾਣੀ ਨੀਤੀ ਤੇ ਜਿਹੜੇ ਤੇ ਚੱਲਣ ਦਾ ਰਾਹ ਏ ਉਹ ਕਹਿੰਦਾ। ਉਸ ਸਮੇਂ ਇਤਿਹਾਸ ਕਿਉਂ ਨਹੀਂ ਦੁਹਰਾਇਆ ਅਕਾਲੀ ਦਲ ਨੇ? ਸੋ ਇਸੇ ਤਰ੍ਹਾਂ ਜਦੋਂ N R C C A ਦੀ ਗੱਲ ਆਉਂਦੀ ਆ, ਜਦੋਂ ਉਸ ਮਸਲੇ ਤੇ ਦਿੱਲੀ 'ਚ ਧਰਨੇ ਪ੍ਰਦਰਸ਼ਨ ਹੋ ਰਹੇ ਨੇ, ਜਦੋਂ ਸ਼ਾਹੀਨ ਬਾਗ ਵਰਗੇ 'ਚ ਲੋਕ ਆਪਣੀ ਆਵਾਜ਼ ਚੱਕ ਰਹੇ ਨੇ ਕਿ N R C C A ਦੇਸ਼ ਵਿਰੋਧੀ ਆ, ਕੁਛ ਧਰਮ ਵਿਰੋਧੀ ਆ, ਕੁਛ ਘੱਟ ਗਿਣਤੀਆਂ ਵਿਰੋਧੀ ਆ, ਤਦ ਇਤਿਹਾਸ ਦੁਹਰਾਉਣਾ ਕਿਉਂ ਨਹੀਂ ਯਾਦ ਆਇਆ ਅਕਾਲੀ ਦਲ ਨੂੰ? ਸੋ ਉਸ ਮਸਲਿਆਂ ਦੇ ਉੱਤੇ ਇਤਿਹਾਸ ਕਿੱਥੇ ਭੁੱਲ ਜਾਂਦਾ? ਜਦੋਂ ਹੁਣ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਆ, ਜਦੋਂ ਐਸ ਵਾਈ ਐਲ ਵਾਲਾ ਦੁਬਾਰਾ ਮੁੱਦਾ ਚਰਚਾ ਚ ਆਉਂਦਾ, ਤਦ ਖੁੱਲ੍ਹ ਕੇ ਅਕਾਲੀ ਦਲ ਗੱਠਜੋੜ ਚੋਂ ਬਾਹਰ ਆ ਕੇ ਇਤਿਹਾਸ ਦੁਹਰਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦਾ? ਚੰਡੀਗੜ੍ਹ ਪੰਜਾਬ ਦੀ ਰਾਜਧਾਨੀ, ਪੰਜਾਬ ਦੇ ਪਿੰਡ ਉਜਾੜ ਕੇ ਬਣਾਇਆ ਸ਼ਹਿਰ, ਤੇ ਹੁਣ ਉਹ ਪੰਜਾਬ ਨੂੰ ਵੀ ਨਹੀਂ ਮਿਲ ਰਿਹਾ। ਹੁਣ ਅਕਾਲੀ ਦਲ ਨੂੰ ਇਤਿਹਾਸ ਦੁਹਰਾਉਣਾ ਯਾਦ ਨਹੀਂ ਆਉਂਦਾ। ਕਦੇ ਪੰਜਾਬ ਲਈ ਮੈਂ ਨਹੀਂ ਦੇਖਿਆ ਕਿ ਦੁਬਾਰਾ ਮੰਗਣ ਦੀ ਗੱਲ ਕੀਤੀ ਹੋਵੇ, ਵੋਟਾਂ ਦੇ ਦਿਨਾਂ 'ਚ ਫੇਰ ਸ਼ਾਮਲ ਕਰ ਲੈਂਦੇ ਨੇ। ਤੇ ਇਸ ਰਾਜਧਾਨੀ, ਪੰਜਾਬ ਦੀ ਰਾਜਧਾਨੀ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਆ, ਜਿਹੜੀ ਸੰਵਿਧਾਨ ਦੀ ਭਾਸ਼ਾ ਨਹੀਂ। ਸੋ ਮਾਂ ਬੋਲੀ ਪੰਜਾਬੀ ਦੇ ਹੱਕ ਵਿੱਚ ਜੰਮੂ ਕਸ਼ਮੀਰ ਲਈ ਮਾੜਾ ਜਿਹਾ ਬਿਆਨ ਜਾਰੀ ਕਰਨ ਵਾਲੀ ਅਕਾਲੀ ਦਲ ਨੂੰ ਚੰਡੀਗੜ੍ਹ ਦੇ ਲਈ ਇਤਿਹਾਸ ਦੁਹਰਾਉਣਾ ਯਾਦ ਕਿਉਂ ਨਹੀਂ ਆਇਆ? ਸੋ ਚੰਗੀ ਗੱਲ ਹੈ ਜੀ, ਤੁਹਾਨੂੰ ਕਿਸਾਨਾਂ ਦੀ ਯਾਦ ਆਈ, ਕਿਸਾਨਾਂ ਦੀ ਯਾਦ ਆਈ ਜਾਂ ਵੋਟ ਦੀ ਯਾਦ ਆਈ, ਇਹ ਵੱਖਰਾ ਸਵਾਲ ਰਹੇਗਾ, ਇਸ ਦੇ ਉੱਤੇ ਮਸਲਾ ਚੱਲਦਾ ਹੀ ਰਹਿਣਾ। ਪਰ ਇਤਿਹਾਸ ਬਹੁਤ ਮੌਕਿਆਂ ਤੋਂ ਦੁਹਰਾਉਣ ਤੋਂ ਖੁੰਝਿਆ ਅਕਾਲੀ ਦਲ, ਇਸ ਲਈ ਉਸ ਨੂੰ ਇਸ ਗੱਲ ਤੇ ਸੋਚਣਾ ਪੈਣਾ। ਪ੍ਰੇਮ ਸਿੰਘ ਚੰਦੂਮਾਜਰਾ ਉਹਨਾਂ ਨੇ ਇੱਕ ਗੱਲ ਤਾਂ ਸਾਫ਼ ਕਰ ਦਿੱਤੀ ਕਿ ਤਰੇੜਾਂ ਤਾਂ ਪੈ ਗਈਆਂ। ਉਹਨਾਂ ਨੇ ਕਿਹਾ ਕਿ ਕੇਂਦਰ ਨੇ ਸਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਬਿਲਕੁਲ ਜੀ, ਲੰਮੇ ਸਮੇਂ ਤੋਂ ਪੱਚੀ ਸਾਲਾਂ ਤੋਂ ਜਦ ਤੋਂ shiromani akali dal ਭਾਜਪਾ ਦਾ ਹਿੱਸਾ ਬਣਿਆ, ਤਦ ਤੋਂ ਭਾਜਪਾ ਨੇ ਨਾ ਅਕਾਲੀ ਦਲ ਦੀ ਭਾਵਨਾਵਾਂ ਦੀ ਕਦਰ ਕੀਤੀ ਤੇ ਨਾ ਪੰਜਾਬ ਦੇ ਲੋਕਾਂ ਦੇ ਆਵਾਜ਼ ਦੀ ਭਾਵਨਾਵਾਂ ਦੀ ਕਦਰ ਕੀਤੀ। ਕਾਰਨ ਅਕਾਲੀ ਦਲ ਉਹਨਾਂ ਦੀ ਮੁੱਠੀ ਵਿੱਚ ਸੀ, ਸੱਤਾ ਉਹਨਾਂ ਨੂੰ ਅਕਾਲੀ ਦਲ ਦੇ ਨਾਂ ਤੇ ਮਿਲ ਰਹੀ ਸੀ, ਸੋ ਉਹਨਾਂ ਨੂੰ ਲੱਗ ਰਿਹਾ ਸੀ ਕਿ ਬਹੁਤ ਆਸਾਨ ਹੈ। ਪਰ ਜਿਹੜੀ ਭਾਜਪਾ ਹੁਣ ਭਾਜਪਾ ਦੇ ਦੇਸ਼ ਦੇ ਪ੍ਰਧਾਨ, ਰਾਸ਼ਟਰ ਦੇ ਪ੍ਰਧਾਨ ਨੱਡਾ ਹੋਰੀ ਕਹਿ ਰਹੇ ਨੇ ਕਿ ਅਸੀਂ ਅਕਾਲੀ ਦਲ ਦੇ ਸ਼ੰਕੇ ਦੂਰ ਕਰਤੇ ਸੀ ਖੇਤੀ ਆਰਡੀਨੈਂਸ ਮਸਲਿਆਂ ਤੇ, ਪੰਜਾਬ ਦੇ ਭਾਜਪਾ ਦੇ ਪ੍ਰਧਾਨ ਕਹਿ ਰਹੇ ਨੇ ਕਿ ਇਹ ਤਾਂ ਬਹੁਤ ਕ੍ਰਾਂਤੀਕਾਰੀ ਫੈਸਲਾ ਹੈ। ਉਹ ਇਹ ਵੀ ਯਾਦ ਰੱਖਣ ਕਿ ਅਕਾਲੀ ਦਲ ਤੋਂ ਵੱਖ ਹੋ ਕੇ ਫਿਰ ਪੰਜਾਬ 'ਚ ਕੱਲਿਆਂ ਵੋਟ ਲੈਣ ਬਾਰੇ ਸੋਚਣਾ ਇੰਨਾ ਆਸਾਨ ਨਹੀਂ। ਜੇ ਸੋਚਦੇ ਹੋਣ, ਭਾਜਪਾ ਸੋਚਦੀ ਹੋਵੇ ਕਿ ਸ਼ਹਿਰੀ ਵੋਟ ਬੈਂਕ, ਸ਼ਹਿਰ ਦੇ ਵਿੱਚ ਵੀ ਪਿੰਡਾਂ ਤੋਂ ਲੋਕ ਆ ਕੇ ਵਸੇ ਨੇ, ਸ਼ਹਿਰ ਤੋਂ ਵੀ ਪੰਜਾਬ ਦੇ ਲੋਕ ਵਸਦੇ ਨੇ, ਉਹ ਵੀ ਇਸੇ ਧਰਤੀ ਦੇ ਜਾਏ ਨੇ, ਉਹ ਵੀ ਇਸੇ ਮਿੱਟੀ ਦੇ ਜਾਏ ਨੇ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੋਣ, ਚਾਹੇ ਉਹ ਕਿਸੇ ਜਾਤ ਨਾਲ ਸੰਬੰਧਿਤ ਹੋਣ, ਚਾਹੇ ਉਹ ਸ਼ਹਿਰੀ ਸਿੱਖ ਹੋਣ, ਚਾਹੇ ਉਹ ਪੇਂਡੂ ਸਿੱਖ ਹੋਣ, ਚਾਹੇ ਉਹ ਮਜ਼ਦੂਰ ਹੋਣ, ਚਾਹੇ ਉਹ ਹਿੰਦੂ ਹੋਣ, ਚਾਹੇ ਹੋਰ ਦਲਿਤ ਭਾਈਚਾਰੇ ਨਾਲ ਹੋਣ, ਇਹ ਪੰਜਾਬ ਦੇ ਜਾਏ ਫਿਰ ਤੁਹਾਡੇ ਕਮਲ ਦੇ ਫੁੱਲ ਨੂੰ ਖਿੜਨ ਨਹੀਂ ਦੇਣਗੇ। ਕਿਉਂਕਿ ਜਦੋਂ ਤੁਸੀਂ ਪੰਜਾਬ ਵਿਰੋਧੀ ਗੱਲ ਕਰੋਗੇ, ਪੰਜਾਬੀ ਵਿਰੋਧੀ ਗੱਲ ਕਰੋਗੇ, ਕਿਸਾਨ ਵਿਰੋਧੀ ਗੱਲ ਕਰੋਗੇ, ਫਿਰ ਭਾਜਪਾ ਭੁੱਲ ਜਾਵੇ ਕਿ ਇਕੱਲਿਆਂ ਵੀ ਇੱਥੇ ਪੈਰ ਲਾ ਲੇਗੀ ਤੇ ਇਸ ਪਾਰਟੀ ਨਾਲ ਵੀ ਰਹਿ ਕੇ ਹੁਣ ਪੈਰ ਲਾਉਣੇ ਔਖੇ ਨੇ। ਸੋ ਇਸ ਲਈ ਅਕਾਲੀ ਦਲ ਨੂੰ ਮੋੜਾ ਕੱਟਣ ਦਾ ਜਿਹੜਾ ਯਾਦ ਆਇਆ, ਯੂ ਟਰਨ ਲੈਣ ਯਾਦ ਆਇਆ। ਸੋ ਇਸ ਬਹਾਨੇ ਸ਼ਾਇਦ ਉਹ ਪਿੰਡਾਂ 'ਚ ਵੜਨ ਜੋਗੀ ਰਹਿ ਜਾਵੇ ਜਿਹੜਾ ਉਹਨੇ ਸਟੈਂਡ ਲਿਆ। ਹਾਂ, ਜਿਵੇਂ ਆਪਾਂ ਗੱਲ ਕੀਤੀ ਕਿ ਅਕਾਲੀ ਦਲ ਦੇ ਫੈਸਲੇ ਅਜੇ ਵੀ ਲੋਕਾਂ ਦੇ ਮਨਾਂ 'ਚ ਨਹੀਂ ਉਤਰੇ, ਅਜੇ ਵੀ ਕਈ ਸ਼ੰਕੇ ਨੇ, ਜਦੋਂ ਤੱਕ ਗੱਠਜੋੜ 'ਚੋਂ ਬਾਹਰ ਨਹੀਂ ਆਉਂਦੇ, ਜਦੋਂ ਤੱਕ ਬੀਬੀ ਹਰਸਿਮਰਤ ਕੌਰ ਅਸਤੀਫਾ ਦੇ ਕੇ ਬਾਹਰ ਨਹੀਂ ਆਉਂਦੇ, ਤਦ ਤੱਕ ਵੀ ਸ਼ੰਕੇ ਰਹਿਣੇ ਤੇ ਉਹ ਤੋਂ ਬਾਅਦ ਵੀ ਕਈ ਸ਼ੰਕੇ ਰਹਿਣੇ ਨੇ। ਹੁਣ ਪੁਰਾਣੀਆਂ ਗਲਤੀਆਂ ਇੰਨੀਆਂ ਕਰ ਲਈਆਂ ਕਿ ਇੱਕ ਗਲਤੀ ਦਰੁਸਤ ਕਰਨ ਦੇ ਚੱਕਰ 'ਚ ਪੁਰਾਣੀਆਂ ਗਲਤੀਆਂ ਅਜੇ ਵੀ ਮਾਫ ਕਰਨ ਦੇ ਰੋਹ ਵਿੱਚ ਪੰਜਾਬ ਦੇ ਲੋਕ ਨਹੀਂ ਹੈਗੇ। ਪਰ ਫਿਰ ਵੀ ਅਕਾਲੀ ਦਲ ਨੇ ਇੱਕ ਸਟੈਂਡ ਲਿਆ, ਚਾਹੇ ਸਮੇਂ ਦੇ ਉੱਤੇ ਅਖੀਰਲੇ ਪਲ ਤੇ ਆ ਕੇ ਲਿਆ। ਇਹ ਸਟੈਂਡ ਨਾਲ ਅਕਾਲੀ ਦਲ ਘੱਟੋ ਘੱਟ ਪੰਜਾਬ ਦੀਆਂ ਸਫਾਂ 'ਚ ਖੜਨ ਜੋਗਾ ਹੋ ਗਿਆ, ਪੰਜਾਬ ਦੀਆਂ ਸੱਥਾਂ 'ਚ ਖੜਨ ਜੋਗਾ ਹੋ ਗਿਆ, ਪੰਜਾਬ ਦੇ ਪਿੰਡਾਂ 'ਚ ਜਾਣ ਜੋਗਾ ਹੋ ਗਿਆ। ਸੋ ਇੰਨਾ ਜ਼ਰੂਰ ਆ। ਤੇ ਰਾਜਨੀਤੀ ਰਾਜਨੀਤੀ ਕਾਂਗਰਸ ਵੀ ਦੱਬ ਕੇ ਕਰ ਰਹੀ ਆ। ਕੈਪਟਨ ਅਮਰਿੰਦਰ ਜਿਹੜੇ ਪੰਜਾਬ ਦੇ ਵਿੱਚ ਇਹ ਕਹਿ ਕੇ ਆਏ ਸੀ ਕਿ ਆਉਂਦੇ ਹੀ ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ, ਕਿਸਾਨ ਕੁਰਕੀ ਖਤਮ ਹੋਏਗੀ, ਉਹ ਕਰਜ਼ੇ ਵੀ ਨਹੀਂ ਮੁੱਕੇ, ਕੁਰਕੀ ਵੀ ਨਹੀਂ ਮੁੱਕੀ, ਕਿਸਾਨ ਖੁਦਕੁਸ਼ੀਆਂ ਵੀ ਨਹੀਂ ਮੁੱਕੀਆਂ। ਤੇ ਜਿੱਦਾਂ ਹੀ ਹੁਣ ਆ ਖੇਤੀ ਆਰਡੀਨੈਂਸ ਵਾਲਾ ਮਸਲਾ ਆ, ਕੈਪਟਨ ਅਮਰਿੰਦਰ ਨੂੰ ਲੱਗਿਆ ਕਿ ਪੈਰ ਥੱਲੇ ਬਟੇਰਾ ਆ। ਹੁਣ ਕਿਸਾਨਾਂ ਨੂੰ ਕਹਿੰਦੇ ਚੱਕ ਲਓ, ਚਲੋ ਦਿੱਲੀ ਨੂੰ, ਚੱਕ ਲਓ ਝੰਡਾ, ਸਾਰੇ ਕਾਂਗਰਸੀ ਵੀ ਨਾਲ ਨੇ, ਰਾਜਪਾਲ ਕੋਲ ਵੀ ਕੱਲ੍ਹ ਪਹੁੰਚ ਗਏ, ਨਾਲ ਜਾਖੜ ਵੀ, ਨਾਲ ਰੰਧਾਵਾ ਵੀ, ਨਾਲ ਨਾਗਰਾ ਜੀ ਵੀ, ਨਾਲ ਭਾਰਤ ਭੂਸ਼ਣ ਆਸ਼ੂ ਵੀ, ਨਾਲ ਹੋਰ ਕਿੰਨੇ ਲੀਡਰ ਨਾਲ ਪਹੁੰਚੇ ਹੋਏ ਸੀਗੇ, ਰਾਣਾ ਗੁਰਜੀਤ ਵੀ, ਰਾਜਕੁਮਾਰ ਵੇਰਕਾ ਵੀ, ਕਿੰਨੇ ਲੀਡਰਾਂ ਨੂੰ ਲੈ ਕੇ ਪਹੁੰਚ ਗਏ ਕਿ ਲਓ ਜੀ ਆਹ ਸਾਂਭੋ, ਇਹ ਇਹ ਆਰਡੀਨੈਂਸ ਵਾਪਸ ਕਰਾਓ ਜੀ, ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ, ਹੈਂ ਕਿਸਾਨਾਂ ਖਿਲਾਫ ਜਿਹੜੇ ਕੇਸ ਨੇ ਅਸੀਂ ਉਹ ਵੀ ਵਾਪਸ ਲੈਂਦੇ ਹਾਂ ਜੀ, ਨਵੇਂ ਕੇਸ ਕਰਾਂਗੇ ਨਹੀਂ ਜੀ। ਸੋ ਇਸ ਲਈ ਉਹ ਵੀ ਕਿਸਾਨਾਂ ਦੇ ਉੱਤੇ ਪੂਰੀ ਰਾਜਨੀਤੀ ਕਰ ਰਹੇ ਨੇ। ਇਸ ਮੌਕੇ ਉਹਨਾਂ ਨੂੰ ਲੱਗਦਾ ਕਿ ਇਸ ਇਸ ਰਾਜਨੀਤੀ ਦੇ ਨਾਲ ਨਾਲ ਸਾਡੀਆਂ ਪੁਰਾਣੀਆਂ ਖਾਮੀਆਂ ਸਾਢੇ ਤਿੰਨ ਸਾਲਾਂ ਦੇ ਵਿੱਚ ਜਿੰਨੇ ਕੰਮ ਨਹੀਂ ਕੀਤੇ ਉਹ ਸਾਰੀਆਂ ਨਲਾਇਕੀਆਂ, ਉਹ ਸਾਰੀਆਂ ਖਾਮੀਆਂ ਲੁਕ ਜਾਣੀਆਂ। ਸੋ ਕੈਪਟਨ ਅਮਰਿੰਦਰ ਹੋਣੀ ਆਪਣੀ ਸਰਕਾਰ ਦੀ, ਆਪਣੀ ਸੱਤਾ ਦੀ ਚਮੜੀ ਬਚਾਉਣ ਲਈ ਹੁਣ ਕਿਸਾਨਾਂ ਦੇ ਪਿੱਛੇ ਤੁਰ ਕੇ ਦਿੱਲੀ ਪ੍ਰਦਰਸ਼ਨ ਕਰਨ ਜਾਣ ਨੂੰ ਵੀ ਤਿਆਰ ਨੇ। ਸੋ ਉਹ ਵੀ ਕਹਿ ਰਹੇ ਨੇ ਕਿ ਅਕਾਲੀ ਡਰਾਮਾ ਕਰ ਰਹੇ ਨੇ, ਸੁਖਬੀਰ ਡਰਾਮਾ ਕਰ ਰਹੇ ਨੇ, ਪਰ ਡਰਾਮਾ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਕਰ ਰਹੀਆਂ ਨੇ, ਜਿਸ ਨੂੰ ਜਿੱਥੇ ਮੌਕਾ ਮਿਲ ਰਿਹਾ। ਪਰ ਇਸ ਸਮੇਂ ਦੇਸ਼ ਭਰ ਦੇ ਵਿੱਚ ਪੰਜਾਬ ਸਣੇ ਜਿਹੜਾ ਕਿਸਾਨ ਅੰਦੋਲਨ ਭਖਿਆ, ਉਹਨੇ ਰਾਜਨੀਤਿਕ ਪਾਰਟੀਆਂ ਨੂੰ ਸੋਚਣ ਤੇ ਮਜਬੂਰ ਜ਼ਰੂਰ ਕੀਤਾ ਕਿ ਆਪਣੀ ਨੀਤੀ ਸੋਚੋ, ਆਪਣੀ ਨੀਅਤ ਸੋਚੋ। ਸੋ ਕੇਂਦਰ ਸਰਕਾਰ ਨੂੰ ਵੀ ਬੇਸ਼ੱਕ ਉਹ ਆਪਣੀ ਸੱਤਾ ਦੇ ਜ਼ੋਰ ਦੇ ਨਾਲ ਤਿੰਨੋਂ ਆਰਡੀਨੈਂਸਾਂ ਨੂੰ ਪਾਸ ਕਰਾ ਕੇ ਕਾਨੂੰਨ ਦਾ ਰੂਪ ਦੇ ਲਵੇ, ਪਰ ਕਿਸਾਨਾਂ ਦਾ ਉੱਠਿਆ ਰੋਹ ਹੁਣ ਰੁਕਣ ਵਾਲਾ ਨਹੀਂ। ਤੇ ਸਾਰਾ ਦੇਸ਼ ਕਿਸਾਨਾਂ ਦੇ ਨਾਲੇ ਚੱਲਦਾ, ਹਰੇਕ ਦਾ ਚੁੱਲ੍ਹਾ ਤਾਂ ਹੀ ਮੱਘਦਾ ਜੇ ਕਿਸਾਨ ਦੇ ਖੇਤ ਖੇਤ ਵਿੱਚ ਫਸਲ ਉੱਗਦੀ ਆ। ਸੋ ਇਸ ਲਈ ਅਸੀਂ ਉਹ ਸਾਰੇ ਲੋਕ ਜਿਨ੍ਹਾਂ ਦੇ ਘਰੇ ਚੁੱਲ੍ਹੇ ਮੱਘਦੇ ਨੇ, ਜਿਹੜੇ ਰੋਟੀ ਖਾਂਦੇ ਨੇ ਖੇਤ ਦੀ ਪੱਕੀ ਹੋਈ, ਜਿਹੜੀ ਖੇਤ ਤੋਂ ਆਏ ਹੋਏ ਅਨਾਜ ਦੀ ਰੋਟੀ ਖਾਂਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕੌਲੀਆਂ 'ਚ ਦਾਲ ਖੇਤ ਤੋਂ ਆਈ ਹੋਈ ਆ, ਉਹ ਘੱਟੋ ਘੱਟ ਸੋਚਣਗੇ ਜ਼ਰੂਰ ਕਿ ਅੱਜ ਕਿਸਾਨ ਦੇ ਨਾਲ ਖੜਨ ਦਾ ਮੌਕਾ। ਪਰ ਜਨਾਬ ਕਾਂਗਰਸ ਤਾਂ ਕਹਿੰਦੇ ਕਿ ਫੇਰ ਸਿੱਧੂ ਸਿੱਧੂ ਕਰਨ ਲੱਗੀ ਆ। ਬਿਲਕੁਲ ਜੀ, ਖਾਸ ਖਬਰ, ਹਰੀਸ਼ ਰਾਵਤ ਹੋਰਾਂ ਦੀ ਬੈਠਕ ਦੇ ਵਿੱਚ ਸਿੱਧੂ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਕਿਵੇਂ ਰਹੇ ਤੇ ਪੰਜਾਬ ਆ ਕੇ ਰਾਵਤ ਸਿੱਧੂ ਨਾਲ ਮੁਲਾਕਾਤ ਕਰਨ ਜਾ ਰਹੇ ਨੇ, ਇੱਕ ਖਾਸ ਖਬਰ। ਪਰ ਸਮਾਂ ਇੱਕ ਛੋਟੀ ਜਿਹੀ ਬ੍ਰੇਕ ਦਾ, ਬ੍ਰੇਕ ਲਈ ਰੁਕਾਂਗੇ, ਹੁਣੇ ਪਰਤੇ ਤੁਸੀਂ ਵੇਖਦੇ ਰਹੋ vision Punjab TV.
Vision Punjab T V ਦੇਖ ਰਹੇ ਸਾਰੇ ਦਰਸ਼ਕਾਂ, ਪ੍ਰੋਗਰਾਮ khabran di khabar ਚ ਫਿਰ ਸਵਾਗਤ ਹੈ ਜੀ। ਕੱਲ ਆਪਾਂ khabran di khabar ਤੁਹਾਨੂੰ ਥੋੜਾ ਜਿਹਾ ਜ਼ਿਕਰ ਕੀਤਾ ਸੀ ਕਿ ਹਰੀਸ਼ ਰਾਵਤ ਹੋਰਾਂ ਨੇ ਦਿੱਲੀ ਮੀਟਿੰਗ ਕੀਤੀ, ਦਿਨ ਭਰ ਮੀਟਿੰਗ ਚੱਲੀ। ਪਹਿਲੇ ਪੜਾਅ ਦੇ ਵਿੱਚ ਤੜਕੇ ਸਵੇਰੇ ਹੀ ਸਾਝਰੇ ਹੀ ਕਹਿੰਦੇ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਪਹੁੰਚ ਗਏ, ਘੰਟਾ ਡੇਢ ਘੰਟਾ ਉਹਨਾਂ ਨਾਲ ਲਾਇਆ। ਫਿਰ ਦੁਪਹਿਰ ਨੂੰ ਵੱਖੋ-ਵੱਖ ਮੀਟਿੰਗਾਂ ਦੇ ਵਿੱਚ ਵੱਖੋ-ਵੱਖ ਸੰਸਦ ਮੈਂਬਰ, ਕਾਂਗਰਸ ਦੇ ਕੁਝ ਹੋਰ ਲੀਡਰਾਂ ਨਾਲ ਮੁਲਾਕਾਤ ਕੀਤੀ ਤੇ ਸਾਂਝ ਨੂੰ ਕਹਿੰਦੇ ਕਿ ਦੁੱਲੋਂ ਤੇ ਬਾਜਵਾ ਦੀ ਸੁਣੀ ਸੀ। ਸੋ ਇਹ ਖਬਰ ਆਪਾਂ ਤੁਹਾਨੂੰ ਦੱਸੀ ਸੀ। ਹੁਣ ਉਹ ਤੋਂ ਅੱਗੇ ਦੀਆਂ ਪਰਤਾਂ, ਕਿਉਂਕਿ ਮੈਂ ਲਗਾਤਾਰ ਇਸ ਖਬਰ ਤੇ ਪਰਤਾਂ ਫਰੋਲ ਰਿਹਾ ਸੀ, ਜਿਹੜੇ ਜਿਹੜੇ ਲੀਡਰ ਕੋਈ ਜਾ ਕੇ ਆਏ, ਕੁਝ ਉਹਨਾਂ ਨੂੰ ਮਿਲ ਕੇ ਆਏ, ਕੁਝ ਉਹਨਾਂ ਦੇ ਨੇੜਲੇ ਸੂਤਰ ਹੈ, ਉਸ ਹਿਸਾਬ ਨਾਲ ਪਤਾ ਕਹਿੰਦੀ ਕਿ ਹੋਇਆ ਕੀ। ਸੋ ਸਾਰੀ ਖਬਰ ਚੋਂ ਖਬਰ ਇਹ ਨਿਕਲੀ ਜਨਾਬ ਕਿ ਹਰੀਸ਼ ਰਾਵਤ ਹੋਰਾਂ ਨਾਲ Punjab Congress ਦੇ ਲੀਡਰਾਂ ਦੀਆਂ ਜਿੰਨੀਆਂ ਬੈਠਕਾਂ ਹੋਈਆਂ, ਉਹਨਾਂ ਸਾਰੀਆਂ ਬੈਠਕਾਂ 'ਚ ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਸੀ। ਮਤਲਬ ਪਹਿਲੀ ਬੈਠਕ ਹਰੀਸ਼ ਰਾਵਤ ਹੋਰੀ, ਜਿਹੜੇ ਪੰਜਾਬ ਮਾਮਲੇ ਦੇ ਇੰਚਾਰਜ ਲਾਏ ਗਏ ਨੇ, ਜਿਹੜੇ ਕੇਂਦਰ ਦੇ ਵਿੱਚ ਮੰਤਰੀ ਰਹੇ ਨੇ, ਪੁਰਾਣਾ ਲੰਮਾ ਸਮਾਂ ਉਹਨਾਂ ਦੀ ਮਤਲਬ ਮੁੱਖ ਮੰਤਰੀ ਰਹਿ ਚੁੱਕੇ ਨੇ ਉਹ, ਉਸ ਤੋਂ ਇਲਾਵਾ ਉਹ ਮਤਲਬ ਕਿ ਪੁਰਾਣੇ ਲੀਡਰ ਨੇ, ਘਾਗ ਲੀਡਰ ਨੇ। ਸੋ ਇਸ ਢੰਗ ਨਾਲ ਉਹਨਾਂ ਨੇ ਲਾਇਆ ਰਾਵਤ ਨੂੰ ਤਾਂ ਕਿ ਭਾਈ ਜਿਹੜੀ ਆਸ਼ਾ ਕੁਮਾਰੀ ਦੇ ਦਬਦਬਾ ਨਹੀਂ ਚੱਲਦਾ ਸੀ ਕੈਪਟਨ ਤੇ, ਹੁਣ ਰਾਵਤ ਉੱਚੇ ਕੱਦ ਦੇ ਲੀਡਰ ਨੇ, ਵੱਡੇ ਨੇ, ਕੇਂਦਰ ਦੇ ਵਿੱਚ ਹਾਈ ਕਮਾਂਡ ਦੇ ਲੀਡਰਾਂ ਚੋਂ ਆਉਂਦੇ ਨੇ ਤੇ ਮੁੱਖ ਮੰਤਰੀ ਤੱਕ ਦੇ ਅਹੁਦੇ ਤੇ ਰਹੇ ਨੇ। ਸੋ ਇਸ ਲਈ ਹਰੀਸ਼ ਰਾਵਤ ਨੂੰ, ਤੇ ਹਰੀਸ਼ ਰਾਵਤ ਨੇ ਆਉਂਦੇ ਹੀ ਮੀਟਿੰਗਾਂ ਦਾ ਦੌਰ ਵੀ ਸ਼ੁਰੂ ਕੀਤਾ। ਕਰੋਨਾ ਤੋਂ ਬਾਅਦ ਪਹਿਲੀ ਵਾਰ ਅਮਰਿੰਦਰ ਸਿੰਘ ਦਿੱਲੀ ਗਏ ਸੀ, ਸੁਨੀਲ ਜਾਖੜ ਨਾਲ ਸੀ। ਸੋ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਦੇ ਜਿਹੜੀ ਰਿਪੋਰਟ ਰਾਵਤ ਨੇ ਲਈ, ਜਿਹੜੀ ਜਾਣਕਾਰੀ Punjab Congress ਦੀ ਲਈ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੀ ਲਈ, ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਬਾਰੇ ਜ਼ਰੂਰ ਚਰਚਾ ਹੋਈ। ਸਿੱਧੂ ਦੀ ਸਥਿਤੀ ਕੀ ਆ, ਸਿੱਧੂ ਨਾਲ ਨਾਰਾਜ਼ਗੀ ਕਿਉਂ ਆ, ਸਿੱਧੂ ਦਾ ਮਸਲਾ ਕੀ ਆ, ਕਹਿੰਦੇ ਇਹ ਵੀ ਹਰੀਸ਼ ਰਾਵਤ ਹੋਰਾਂ ਨੇ ਕੈਪਟਨ ਅਮਰਿੰਦਰ ਤੇ ਜਾਖੜ ਤੋਂ ਜਾਣਿਆ। ਗੱਲ ਇੱਥੇ ਹੀ ਨਹੀਂ ਮੁੱਕੀ। ਉਹ ਤੋਂ ਬਾਅਦ ਜਿਹੜੇ ਹੋਰ ਸੰਸਦ ਮੈਂਬਰਾਂ ਨਾਲ ਬੈਠਕ ਹੋਈ, ਦੁਪਹਿਰ ਨੂੰ ਜਿਹੜਾ ਦੌਰ ਚੱਲਿਆ ਬੈਠਕਾਂ ਦਾ, ਹੋਰ ਪੰਜਾਬ ਦੇ ਕਾਂਗਰਸੀ ਲੀਡਰਾਂ ਤੋਂ, ਉਹਨਾਂ ਤੋਂ ਕਹਿੰਦੇ ਹਰੀਸ਼ ਰਾਵਤ ਨੇ ਖੁਦ ਜਾਣਨ ਦੀ ਕੋਸ਼ਿਸ਼ ਕੀਤੀ ਕਿ ਨਵਜੋਤ ਸਿੰਘ ਸਿੱਧੂ ਕਾ ਮਾਮਲਾ ਕਿਆ ਹੈ, ਉਹ ਬਤਾਓ ਮੁਝੇ। ਕਹਿੰਦੇ ਕਿ ਹਰੀਸ਼ ਰਾਵਤ ਹੋਰੀ ਸਿੱਧੂ ਵਾਲੇ ਮਸਲੇ ਤੇ ਹਰੇਕ ਲੀਡਰ ਨੂੰ ਘਰੋੜਨਾ ਚਾਹੁੰਦੇ ਸੀ, ਹਰੇਕ ਲੀਡਰ ਨੂੰ ਫਰੋਲਣਾ ਚਾਹੁੰਦੇ ਸੀ ਕਿ ਇਹਦੇ ਅੰਦਰ ਸਿੱਧੂ ਬਾਰੇ ਕੀ ਆ। ਸੋ ਕੱਲੇ ਕੱਲੇ ਵਿਅਕਤੀ ਨਾਲ ਨਿੱਜੀ ਤੌਰ ਤੇ ਵੀ ਥੋੜੀ ਬਹੁਤ ਗੱਲਬਾਤ ਚ ਕਹਿੰਦੇ ਹਰੀਸ਼ ਰਾਵਤ ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਸਿੱਧੂ ਦਾ ਪੰਜਾਬ 'ਚ ਕੱਦ ਕੀ ਆ, ਸਿੱਧੂ ਦਾ ਪੰਜਾਬ 'ਚ ਸਥਿਤੀ ਕੀ ਆ, ਸਿੱਧੂ ਬਾਰੇ ਲੋਕਾਂ ਦੀ ਰਾਏ ਕੀ ਆ, ਕਾਂਗਰਸ ਦੇ ਲੀਡਰਾਂ ਦੀ ਰਾਏ ਕੀ ਆ, ਜਾਣਿਆ। ਇੱਥੇ ਹੀ ਨਹੀਂ, ਸੰਝ ਨੂੰ ਜਦੋਂ ਪੰਜ ਸਾਢੇ ਪੰਜ ਵਜੇ ਸ਼ਮਸ਼ੇਰ ਦੁੱਲੋਂ ਤੇ ਪ੍ਰਤਾਪ ਸਿੰਘ ਬਾਜਵਾ ਪਹੁੰਚੇ, ਕਹਿੰਦੇ ਦੋ ਢਾਈ ਘੰਟੇ ਉਹਨਾਂ ਨਾਲ ਲਾਏ, ਡੇਢ ਘੰਟਾ ਦਾ ਬੰਦ ਕਮਰਾ ਬੈਠਕ ਚੱਲੀ ਉਹਨਾਂ ਨਾਲ ਵੀ।
ਤੇ ਉਹਦੇ ਬਾਅਦ ਦੋ ਢਾਈ ਘੰਟੇ ਉੱਥੇ ਰਹੇ। ਡੇਢ ਘੰਟਾ ਬੰਦ ਕਮਰਾ ਬੈਠਕ 'ਚ ਵੀ ਕਹਿੰਦੇ ਉਹਨਾਂ ਨੇ ਪਹਿਲਾਂ ਉਹਨਾਂ ਦੇ ਰੋਸੇ ਸੁਣੇ ਕਿ ਸੁਣਾਓ ਭਾਈ ਆਪਣੇ ਗਿਲੇ ਸੁਣਾਓ, ਕੈਪਟਨ ਨੂੰ ਭੰਡ ਲਓ, ਹੈਂ ਹੋਰ ਲੀਡਰਾਂ ਨੂੰ ਭੰਡ ਲਓ, ਸਰਕਾਰ ਨੂੰ ਭੰਡ ਲਓ, ਜਿਹਨੂੰ ਕਹਿਣਾ ਕਹਿ ਲਓ, ਆਪਣਾ ਗਿਲਾ ਸ਼ਿਕਵਾ ਕੱਢ ਲਓ। ਕਹਿੰਦੇ ਉਹਨਾਂ ਨੂੰ ਦੱਬ ਕੇ ਕੱਢਿਆ ਕਿ ਲਓ ਜੀ ਸ਼ਰਾਬ ਵੀ ਕੈਪਟਨ ਅਮਰਿੰਦਰ ਦੀ ਚ ਅਗਵਾਈ 'ਚ ਵਿਕੀ ਜਾਂਦੀ ਆ, ਹੈਂ ਨਕਲੀ ਫੈਕਟਰੀਆਂ ਵੀ ਚੱਲੀ ਜਾਂਦੀਆਂ, ਹੈਂ ਮਾਫੀਆ ਰਾਜ ਵੀ ਹੈਗਾ, ਹੈਂ ਇੱਥੇ ਰੇਤ ਖੱਡਾਂ, ਵਜ਼ੀਫਾ ਘਟਾਲਾ, ਸਾਰਾ ਕੁਝ ਗਿਣਾਇਆ ਉਹਨਾਂ ਨੇ। ਸੋ ਬਣਦਾ ਵੀ ਸੀ, ਮਾਮਲਿਆਂ ਦੇ ਇੰਚਾਰਜ ਨੇ ਪੰਜਾਬ ਮਾਮਲਿਆਂ ਦੇ, ਬੰਦ ਕਮਰੇ 'ਚ ਆ। ਹੁਣ ਤਾਂ ਇਹ ਵੀ ਨਹੀਂ ਕਹਿ ਸਕਦੇ ਕੈਪਟਨ ਹੋਰੀ ਕਿ ਤੁਸੀਂ ਮੀਡੀਆ 'ਚ ਆ ਕੇ ਗੱਲ ਕੀਤੀ, ਹੁਣ ਤਾਂ ਬਾਈ ਪਾਰਟੀ ਲਾਈਨ ਤੇ ਰੱਖ ਕੇ ਗੱਲ ਕੀਤੀ ਅਗਲਿਆਂ ਨੇ। ਉਹ ਤੋਂ ਬਾਅਦ ਜਦੋਂ ਇਹ ਬੋਲ ਲਏ, ਕਹਿੰਦੇ ਫਿਰ ਰਾਵਤ ਹੋਰਾਂ ਵੱਲੋਂ ਸਵਾਲ ਸੀ, ਹਰੀਸ਼ ਰਾਵਤ ਹੋਰਾਂ ਵੱਲੋਂ, ਨਵਜੋਤ ਸਿੰਘ ਸਿੱਧੂ ਕੇ ਬਾਰੇ ਮੈਂ ਬਤਾਓ। ਸੋ ਹਰੀਸ਼ ਰਾਵਤ ਨੇ ਕੈਪਟਨ ਅਮਰਿੰਦਰ ਤੋਂ ਲੈ ਕੇ ਜਾਖੜ ਤੱਕ, ਜਾਖੜ ਤੋਂ ਲੈ ਕੇ ਪੰਜਾਬ ਦੇ ਸੰਸਦ ਮੈਂਬਰ ਤੇ ਹੋਰ ਲੀਡਰਾਂ ਤੱਕ, ਤੇ ਉਹ ਤੋਂ ਬਾਅਦ ਰਾਜ ਸਭਾ ਦੇ ਮੈਂਬਰ ਸ਼ਮਸ਼ੇਰ ਦੁੱਲੋਂ ਤੇ ਪ੍ਰਤਾਪ ਬਾਜਵਾ ਤੱਕ, ਹਰ ਵਿਅਕਤੀ ਤੋਂ ਨਵਜੋਤ ਸਿੱਧੂ ਦੀ ਸਥਿਤੀ, ਉਹਦਾ ਕੱਦ, ਉਹਦੀਆਂ ਗਲਤੀਆਂ, ਉਹਦੀਆਂ ਖਾਮੀਆਂ, ਉਹਦੀ ਤਾਕਤ, ਉਹਦੀ ਲੋਕਾਂ 'ਚ ਹੋਂਦ, ਉਹਦੀ ਲੋਕਾਂ 'ਚ ਮਕਬੂਲੀਅਤ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਸੋ ਇਸ ਲਈ ਮੈਂ ਆਖ ਰਿਹਾ ਜਨਾਬ ਕਿ ਹਰੀਸ਼ ਰਾਵਤ ਹੋਰਾਂ ਦੀ ਹਰ ਬੈਠਕ ਦੇ ਵਿੱਚ, Punjab Congress ਦੇ ਲੀਡਰਾਂ ਨਾਲ ਹੋਈ ਇੱਕ ਦਿਨ ਦੀ ਪੂਰੇ ਦਿਨ ਦੀ ਬੈਠਕ ਦੇ ਵਿੱਚ ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ ਹੋ ਕੇ ਵੀ ਹਾਜ਼ਰ ਰਹੇ। ਤੇ ਕਹਿੰਦੇ ਕਿ ਵੀਹ ਇੱਕੀ ਸਤੰਬਰ ਨੂੰ ਹਰੀਸ਼ ਰਾਵਤ ਹੋਰੀ ਪੰਜਾਬ ਆ ਸਕਦੇ ਨੇ ਤੇ ਉਹ ਪਹਿਲਾਂ ਅੰਮ੍ਰਿਤਸਰ ਜਾਣਗੇ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣਗੇ, ਦੁਰਗਾਣਾ ਮੰਦਿਰ ਜਾਣਗੇ, ਜਲਿਆਂ ਵਾਲੇ ਬਾਗ ਜਾਣਗੇ। ਸੋ ਹੁਣ ਨਿਗਾਹ ਉੱਥੇ ਟਿਕੀ ਆ ਜਨਾਬ ਕਿ ਹਰੀਸ਼ ਰਾਵਤ ਉਹਨਾਂ ਨਾਲ ਮੱਥਾ ਟੇਕਣ ਕੈਪਟਨ ਅਮਰਿੰਦਰ ਜਾਂਦੇ ਨੇ ਕਿ ਨਵਜੋਤ ਸਿੱਧੂ ਜਾਂਦੇ ਨੇ ਜਾਂ ਦੋਵੇਂ ਜਾਂਦੇ ਨੇ। ਸੋ ਇੱਥੋਂ ਪਤਾ ਲੱਗੇਗਾ ਕਿ ਹਰੀਸ਼ ਰਾਵਤ ਹੋਰਾਂ ਦੀ ਰਣਨੀਤੀ ਕੀ ਆ, ਕਿ ਉਹ ਪਹਿਲੇ ਦਿਨ ਹੀ ਪੰਜਾਬ ਦੇ ਮੀਡੀਆ ਨੂੰ, ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੂੰ, ਵਿਰੋਧੀ ਧਿਰਾਂ ਨੂੰ ਇਹ ਦਿਖਾਉਣ 'ਚ ਕਾਮਯਾਬ ਰਹਿੰਦੇ ਨੇ ਕਿ ਮੈਂ ਆਪਣੇ ਨਾਲ ਕੈਪਟਨ ਅਮਰਿੰਦਰ ਦੇ ਨਾਲ ਨਵਜੋਤ ਸਿੱਧੂ ਨੂੰ ਤੇ ਦੁੱਲੋ ਉਹਨਾਂ ਨੂੰ ਵੀ, ਬਾਜਵਾ ਉਹਨਾਂ ਨੂੰ ਤੋਰ ਸਕਦਾ। ਕੀ ਉਸ ਦਿਨ ਦਰਬਾਰ ਸਾਹਿਬ ਮੱਥਾ ਟੇਕਣ ਲੱਗਿਆਂ ਹਰੀਸ਼ ਰਾਵਤ ਦੇ ਨਾਲ ਕਤਾਰ ਦੇ ਵਿੱਚ ਮੱਥਾ ਟੇਕਣ ਲਈ ਕੈਪਟਨ ਅਮਰਿੰਦਰ, ਸੁਨੀਲ ਜਾਖੜ, ਪ੍ਰਤਾਪ ਬਾਜਵਾ, ਸ਼ਮਸ਼ੇਰ ਦੁੱਲੂ ਤੇ ਨਵਜੋਤ ਸਿੰਘ ਸਿੱਧੂ ਵੀ ਨਜ਼ਰ ਆਉਣਗੇ ਜਾਂ ਨਹੀਂ, ਇਹਦੇ ਪਰ ਨਜ਼ਰ ਰਹੇਗੀ। ਕਿਉਂਕਿ ਕਹਿੰਦੇ ਹਰੀਸ਼ ਰਾਵਤ ਹੋਰੀ ਇਹ ਕੋਸ਼ਿਸ਼ ਨੇ ਕਿ ਅੰਮ੍ਰਿਤਸਰ ਜਾਵਾਂ, ਦਰਬਾਰ ਸਾਹਿਬ ਮੱਥਾ ਟੇਕਾਂ, ਦੁਰਗਿਆਣਾ ਮੰਦਿਰ ਜਾਵਾਂ, ਜਲਿਆਂ ਵਾਲੇ ਬਾਗ ਜਾਵਾਂ ਤੇ ਨਵਜੋਤ ਸਿੱਧੂ ਵੀ ਜੇ ਨਾਲ ਆ ਜਾਵੇ ਤਾਂ ਵਾ ਕਮਾਲ ਆ। ਸੋ ਪਹਿਲੇ ਹੱਲੇ ਹੀ ਉਹ ਸਾਰਿਆਂ ਨੂੰ ਕੁਝ ਕਹਿਣਾ ਚਾਹੁੰਦੇ ਨੇ ਤੇ ਇਸ ਕੋਸ਼ਿਸ਼ ਕਿੰਨਾ ਕਾਮਯਾਬ ਹੁੰਦੇ ਨੇ ਇਹਦੇ ਪਰ ਸਾਡੀ ਵੀ ਨਜ਼ਰ ਰਹੇਗੀ, ਤੁਹਾਡੀ ਵੀ ਨਜ਼ਰ ਰੱਖਣ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਤੱਕ ਇਹ ਖਬਰ ਵੀ ਲੈ ਕੇ ਅਪੜਾਂਗੇ। ਦੇਖਦੇ ਹਾਂ ਹੁਣ ਕੈਪਟਨ ਆਪਣੀ ਚਾਲ ਚੱਲਦੇ ਨੇ, ਦੁੱਲੋਂ ਆਪਣੀ ਚਾਲ ਚੱਲਦੇ ਨੇ ਤੇ ਕੀ ਸਿੱਧੂ ਘਰੋਂ ਬਾਹਰ ਆਉਂਦੇ ਨੇ ਜਾਂ ਨਹੀਂ। ਬਣੀ ਰਹੇਗੀ ਸਾਡੀ ਨਜ਼ਰ, ਇਹਨਾਂ ਖਬਰਾਂ ਦੀ ਫਿਰ ਕਰਾਂਗੇ ਫਰੋਲਾ ਫਰਾਲੀ। ਤੁਸੀਂ ਵੇਖਦੇ ਰਹੋ vision punjab TV, ਹਰ ਕਦਮ ਤੁਹਾਡੇ ਨਾਲ।